ਨਸ਼ਿਆਂ ਤੇ ਮਾੜੇ ਅਸਰਾਂ ਦੇ ਉੱਤੇ ਜਿਹੜੀ ਮਹਿਮ ਚਲਾਈ ਗਈ ਆ ਇਹ ਸੋ ਸਭ ਤੋਂ ਜੀ ਫਲੋਰ ਦੇ ਵਿੱਚ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸਿਕੰਦਰ ਸਿੰਘ ਵਿਰਤ ਐਸ ਐਚਓ ਗੁਰਾਇਆ ਤੇ ਉਸ ਦੀ ਟੀਮ ਵਿੱਚ ਸੌਰੀ ਇੰਚਾਰਜ ਜੰਗਵਾਦਰ ਨੇ ਰਾਤ ਸਮੇਂ ਆਪਰੇਸ਼ਨ ਕਰਦੇ ਹੋਏ ਜਿਹੜਾ ਮੇਨ ਇਥੇ ਵਾਰਦਾਤਾ ਹੋਣੀਆਂ ਦੇ ਕੁਝ ਵਾਰਦਾਤਾ ਜਿਹੜੀਆਂ ਸਾਨੂੰ ਪੂਲ ਅਬਜ਼ਰਵਿੰਗ ਏਰੀਆ ਦੇ ਵਿੱਚ ਬਹਿਰਾਮ ਵੀ ਹੋਈ ਸੀ ਕੁਾਰਦਾਤ ਉਸ ਤੋਂ ਲਾਵਾ ਥਾਣਾ ਪਤਾਲੇ ਦੇ ਵਿੱਚ ਅਤੇ ਸਰਦੀ ਜਿਲ੍ਹਾ ਜਿਹੜਾ ਅੰਮ੍ਰਿਤਸਰ ਦਾ ਥਾਣਾ ਬਿਆਸਪਿੰਡਾ ਉਹਦੇ ਵਿੱਚ ਵੀ ਇਹਨਾਂ ਨੇ ਬਾਤਾਂ ਤਾਂ ਕੀਤੀਆਂ ਸਭ ਇਹਦੇ ਵਿੱਚ 6 ਦੋਸ਼ੀ ਨੇ ਜਿਹੜੇ ਕਿ ਦੋਸ਼ੀ ਇਹ ਗੈਂਗ ਅਪਰੇਟ ਕਰਦੇ ਸਨ 6 6 ਜਣੇ ਉਹਦੇ ਵਿੱਚੋਂ ਅਸੀਂ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਲਈ ਨੇ ਜਿਹੜੇ ਦੋਨੋਂ ਹੀ ਜਿਹੜੇ ਹੈਗੇ ਨੇ ਉਹ ਥਾਣਾ ਰਾਵਲਪਿੰਡੀ ਜਿਲ੍ਹਾ ਕਪੂਰਥਲਾ ਨੂੰ ਬਲੌਕ ਕਰਦੇ ਨੇ ਜਿਹਦੇ ਵਿੱਚ ਇੱਕ ਸਿਮਾ ਹੈਗਾ ਤੇ ਇੱਕ ਹਰਮਨ ਹੈਗਾ ਉਹਨਾਂ ਨੇ ਅਰੈਸਟ ਕਰ ਲਈ ਗਈਆਂ ਉਹਨਾਂ ਬੱਸੋਂ ਅਸੀਂ ਜਿਹੜਾ ਰਾਸਮੀ ਇਹਨਾਂ ਨੇ ਟਰੈਕਟਰ ਚੋਰੀ ਕੀਤਾ ਵੋਟ ਤੁੰਗਰਾਮ ਕੀਤਾ ਤੇ ਇੱਕ ਮਰੂਤੀ ਕਾਰ ਜਿਹੜੀ ਕਿ ਇਹਨਾਂ ਨੇ ਇਥੋਂ ਉਹ ਉਸਦੀ ਥੀਸਿਸ ਐ ਲਖੇ ਰਿਚੋ ਟੋਡਿਕਾ ਤੇ ਉਹ ਰੱਖਦੇ ਪਹਿਲਾਂ ਕਿੰਨੀ ਅਗਵਾੜਾਂ ਦਾ ਤਾਂ ਕੀਤੀਆਂ ਨੇ ਇਹ ਜਿਹੜਾ ਗਰੁੱਪ ਹੈਗਾ ਜੀ ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹ ਸੋਨੂ ਖੱਤਰੀ ਗਰੁੱਪ ਨਾਲ ਸੰਬੰਧ ਰੱਖਦੇ ਨੇ ਇੱਕ ਮੇਨ ਰੋਸ਼ੀਆ ਜਿਹੜੇ ਇੱਕ ਦੇ ਪਤਾਰਾ ਥਾਣੇ ਨੂੰ ਬਲੌਗ ਕਰਦਾ ਹੈਗਾ ਜੀ ਇਹ ਕਾਫੀ ਵਾਰਦਾਤਾ ਕੀਤੀਆਂ ਹੈਗੀਆਂ ਉਹ ਬਾਬਾ ਦੇ ਬਾਬਾ ਬਾਬੇ ਜਨਾ ਦਾ ਮਸ਼ਹੂਰ ਹੈ ਸੋਨੂ ਖੱਤਰੀ ਜਿਹੜਾ ਬੇਸਿਕਲੀ ਨਵੇਂ ਸ਼ਹਿਰ ਤੋਂ ਬਲਾਚੌਰੀ ਏਰੀਆ ਤੋਂ ਇਸ ਟਾਈਮੇ ਯੂਐਸਬੀਸ ਤੇ ਬਾਹਰ ਚਲੇ ਗਿਆ ਸੀ ਉੱਥੋਂ ਇਹ ਗੈਂਗ ਬ੍ਰੇਡ ਕਰਦਾ ਇਹ ਜੀ ਇਹਦੇ ਨਾਲ ਹੀ ਸਾਥੀ ਜਿਹੜੇ ਜਿਹੜੇ ਆ ਸਰਗਮ ਸਾਥੀ ਆ ਚਾਰ ਜਣੇ ਜਿਹੜੇ ਕਿ ਇਹ ਜੋ ਫਰਾਰ ਨੇ ਦੋ ਸਾਥੀ ਜਿਹੜੇ ਆ ਉਹ ਅਸੀਂ ਇਹਨਾਂ ਦੇ ਅਰੈਸਟ ਕਰ ਲਿਆ ਕਰਕੇ ਇਹ ਇਸ਼ਾਰਾ ਕੀਤਾ ਜੀ ਨੇ ਬਾਕੀ ਬਾਕੀ ਜਿਹੜੇ ਹੈਗੇ ਨੇ ਇਹਨਾਂ ਨੇ ਜਿਹੜੀ ਮਾਰਦਾਤਾ ਕੀਤੀਆਂ ਨੇ ਬਾਈ ਨੇਮ ਅਸੀਂ ਇਹਨਾਂ ਤੇ ਐਫ ਆਈ ਆਰ ਕੀਤੀ ਹੈਗੀ ਜੀ ਤੇ ਇਹਨਾਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਵੀ ਇਸ ਮਕਾਨ ਦੇ ਵਿੱਚ ਜੂਰ ਕੀਤੀਆਂ ਨੇ ਤੇ ਕਨਸਰਨ ਥਾਣਾ ਰੋਸਿੰਗ ਜਿਹੜਾ ਵਾ ਉਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਹੈਗੀ ਆ ਤੇ ਜਲਦੀ ਹੀ ਇਹ ਸਾਡੇ ਗ੍ਰਸਟ ਵਿੱਚ ਆਉਣ ਆਪਣੇ ਇਲਾਕੇ ਦੇ ਕਿਹੜੇ ਕਿਹੜੇ ਵਾਰਦਾਤ ਮੰਨੇ ਜੀ ਆਪਣੇ ਇਲਾਕੇ ਦੇ ਵਿੱਚ ਇਹਨਾਂ ਨੇ ਜਦੋਂ ਵਿਰੋਧਪਤੀ ਢੰਗ ਨਾਲ ਇਹਨਾਂ ਨੇ ਮਰੀ ਚੇਂਜਰ ਪੈਟਰੋਲ ਕਾ ਇਦਾਂ ਦੀਆਂ ਵਾਰਦਾਤਾਂ ਕਰਦੀਆਂ ਸੀ ਉਹਨਾਂ ਰੁਟਣਾ ਸੀ ਇਹਨਾਂ ਨੇ ਨਾਲ ਹੀ ਆਪਣੇ ਡਿਜ਼ਾਇਨਿੰਗ ਵਿੱਚ ਇੱਕ ਨੰਬਰ ਵਾਰ ਸੀ ਉਹਨੂੰ ਵੀ ਇਹਨਾਂ ਨੇ ਉੱਤੇ ਗੋਲੀਆਂ ਚਲਾਈਆਂ ਪਰ ਉਹ ਬਚ ਗਿਆ ਸੀ ਸਭ ਜਨ ਬੱਗੇ ਦੇ ਵਿੱਚ ਥਾਣੇ ਬਹਿਰਾਂ ਦੇ ਵਿੱਚ ਇਹਨਾਂ ਨੇ ਚਲਾਈਆਂ ਸੀ ਤਾਂ ਜਿਹੜਾ ਠੇਕਾ ਚਰਾ ਦਾ ਠੇਕਾ ਵੀ ਰੁਕ ਰਿਹਾ ਸੀਗਾ ਉਹ ਵੀ ਇਹਨਾਂ ਉਹ ਵਾਰਦਾਤਾਂ ਕੀਤੀਆਂ ਉਹ ਅਸੀਂ ਤਾਂ ਪੁਲਿਸ ਰਿਪੋਰਟ ਲਿਆ ਹੈਗਾ ਉਹ ਵਾਰਦਾਤ ਜਿਹੜੀ ਉਹ ਕਲੀਅਰ ਕਰਾਂਗੇ ਜਿਹੜੇ ਠੇਕੇ ਤੋਂ ਕੁਝ ਇਹਨਾਂ ਨੇ ਕੰਰੀਆਂ ਤੋਂ ਕੁਝ ਜਿਹੜੀ ਨੇ ਮਾਰਦਾਤ ਕੀਤੀ ਸੀ ਉਹਦੇ ਬਾਰੇ ਵੀ ਅਸੀਂ ਕਲੀਅਰ ਕਰਾਂਗੇ ਜਾਂ ਪੁਸਤ ਰਿਪੋਰਟ ਅੱਜ ਹਾਸਲ ਕਰਾਂਗੇ ਪੰਜ ਦਿਨ ਦਾ ਜੋ ਮਾਂ ਜੋ ਗਦਾਲ ਤੋਂ ਜਿਨ੍ਹਾਂ ਉਸ ਮੁਤਾਬਕ ਜਿਨ੍ਹਾਂ ਸੰਗਵਾਦ ਦਿੰਦੀ ਹੈ ਉਹਦੇ ਵਿੱਚ ਕੋਸ਼ਿਸ਼ ਕਰਨ ਤੋਂ ਵਾਦਾ ਇਹਨਾਂ ਨੇ ਸਾਰੇ ਇਹਨਾਂ ਕਿਤੇ ਕਿਤੇ ਵਾਰਦਾਤਾਂ ਕੀਤੀਆਂ ਨੇ ਇਮਾਈਂਕੀ ਦਸਾਂ ਚੋਣਾ ਕਿ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਉਹ ਮਾੜਾ ਹੈਗਾ ਇਹਨਾਂ ਦੇ ਆਬਜੈਕਟ ਦੇ ਮਕਦਮੇ ਦਰਜ ਨੇ ਤੇ ਲੜਾਈ ਝਗੜਿਆਂ ਦੇ ਮਕਦਮੇ ਦਰਜ ਨੇ ਜਿਹੜੇ ਦੋਨੋਂ ਦੋਸ਼ੀ ਹੋੜੇ ਨੇ ਤੇ ਇਹਨਾਂ ਨੂੰ ਕਸ਼ਿਸ਼ ਕਰਨ ਤੋਂ ਬਾਅਦ ਹੋਰ ਫਰਦਰ ਜਿਹੜਾ ਵਾ ਉਹ ਜੋ ਇਨਕਸ਼ਾਫ ਦੇ ਵਿੱਚ ਆਇਆ ਆਪ ਜੀ ਨੂੰ ਦੁਬਾਰਾ ਦੱਸਣਾ ਹੈ